ਦੇਖ ਸਕਦੇ ਆ ਤੁਸੀਂ ਜੀ, ਜਿੰਦੇ ਦੇ ਵਿੱਚ ਸ਼ਾਨ ਘੋੜੇ ਦੇ ਬੱਚੇ ਨੂੰ ਲੈ ਕੇ ਆਇਆ ਜਾਂਦਾ ਜੀ, ਉਹ ਵੀ ਤੁਹਾਨੂੰ ਅਲੀ ਸ਼ਾਨ ਲੈਣ ਦਾ, ਸਭਰਾਵਾਂ ਵਾਲਿਆਂ ਦਾ, ਦਾਰਾ ਸਿੰਘ ਦਾ ਘੋੜੇ ਦਾ ਬਾਈ ਜੀ ਪੂਰੇ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਨਾਂ ਰਿਹਾ ਜੀ। ਤੇ ਸ਼ਾਨ ਘੋੜੇ ਦਾ ਬੱਚਾ ਤੁਸੀਂ ਦੇਖ ਸਕਦੇ ਆ ਵੀਰ, ਕਿਉਂਕਿ ਜਿਹੜਾ ਸ਼ਾਨ ਘੋੜਾ ਬਾਈ ਜੀ ਮਰਨ ਤੋਂ ਬਾਅਦ ਵੀ ਜਿਵੇਂ ਸਿੱਧੂ ਮੂਸੇਵਾਲਾ ਬਾਈ ਜੀ ਲੈਜੈਂਡ ਜੀ, ਉਹੀ ਹਿਸਾਬ ਆ, ਕਿਉਂਕਿ ਮੁਕਤਸਰ ਦੇ ਵਿੱਚ ਜਿਹੜਾ ਗਾ ਉਹਦਾ ਅੱਜ ਵੀ ਬਾਈ ਜੀ ਉਹਦੀ ਸ਼ੀਲਡ, ਮਰਨ ਤੋਂ ਬਾਅਦ ਵੀ ਉਹਦੀ ਸ਼ੀਲਡ ਬਾਈ ਜੀ ਉਹਨੂੰ ਮਾਣ ਸਨਮਾਨ ਕੀਤਾ ਜਾਂਦਾ ਹੈ ਜੀ। ਤੇ ਸਭਰਾਵਾਂ ਵਾਲਿਆਂ ਦੇ ਦਾਰਾ ਸਿੰਘ ਦੇ ਜਿਹੜਾ ਘੋੜਾ ਸੀ ਉਹਦੀ ਬਰੀਡ ਚੋਂ ਇਹ ਉਹਦਾ ਸਭ ਪੁੱਤ ਆ ਜੀ। ਤੇ ਵੇਖ ਸਕਦੇ ਆ ਤੁਸੀਂ ਕਿੰਨਾ ਕੱਦ ਹੈ ਜੀ। ਸਤਿ ਸ਼੍ਰੀ ਅਕਾਲ ਬਜ਼ੁਰਗ ਜੀ।
ਸਤਿ ਸ਼੍ਰੀ ਅਕਾਲ ਜੀ।
ਬਜ਼ੁਰਗੋ, ਦਿਓ ਥੋੜ੍ਹੀ ਜਿਹੀ ਜਾਣਕਾਰੀ ਹੈ ਕਿਹੜੀ ਬਰੀਡ ਕਿਹੜੇ ਘੋੜੇ ਦਾ ਥੋੜ੍ਹਾ ਜਿਹਾ। ਸਤਿ ਸ਼੍ਰੀ ਅਕਾਲ ਜੀ। ਸਰ ਜੀ, ਕੀ ਨਾਂ ਹੈ ਜੀ?
ਮੇਰਾ ਘੋੜੇ ਦਾ ਗੁਰਵਿੰਦਰ ਸਿੰਘ ਜੀ।
ਨਹੀਂ, ਆਪਦਾ ਨਾਂ ਦੱਸੋ ਪਹਿਲਾਂ ਜੀ। ਤੇ ਕਿਹੜੀ ਬਰੀਡ?
ਢਿੱਲੋਂ ਸਟੱਡ ਫਾਰਮ, ਢਿੱਲੋਂ ਸਟੱਡ ਫਾਰਮ।
ਹਾਂਜੀ, ਬਿਲਕੁਲ ਜੀ। ਤੇ ਕਿਹੜੇ ਦਾ ਘੋੜੇ ਦਾ ਬੱਚਾ ਹੈ ਜੀ?
ਇਹ ਸ਼ਾਨ ਦਾ ਜੀ, ਸਭਰਾਵਾਂ ਦਾ ਜੀ।
ਵਾਹ ਜੀ ਵਾਹ, ਸਭਰਾਂ ਵਾਲੇ ਦਾ। ਤੇ ਬਹੁਤ ਹੀਰਾ ਸੀ ਕੋ ਘੋੜਾ ਹੈ ਨਾ।
ਹਾਂਜੀ ਹਾਂਜੀ।
ਤੇ ਕਿੰਨਾ ਕੱਦ ਹੈ ਜੀ ਇਹਦਾ?
ਇਹਦਾ ਛਿਆਹਠ ਪਲੱਸ ਹੈ ਜੀ।
ਤੇ ਇਹਦੀ ਲਵਾਈ ਫੀਸ ਕਿੰਨਾ ਕ੍ਰੋਸਿੰਗ ਜੀ?
ਇਕੱਤੀ ਹਜ਼ਾਰ ਜੀ।
ਇਕੱਤੀ ਹਜ਼ਾਰ ਰੁਪਇਆ। ਵਾਕਿਆ ਹੀ ਜੀ ਬਹੁਤ ਵਧੀਆ ਜੀ। ਤੇ ਵੀਰ ਨੇ ਦੱਸਿਆ ਜਿਹੜਾ ਸ਼ਾਨ ਘੋੜੇ ਦਾ ਅੱਜ ਵੀ ਬਾਈ ਜੀ ਪੂਰੇ ਵਰਲਡਾਂ 'ਚ ਨਾਂ ਬ- ਗੂੰਜਦਾ ਹੈ ਜੀ।
ਨਾਂ ਚੱਲਦਾ ਉਹਦਾ।
ਦਾਰਾ ਸਿੰਘ ਦਾ ਉਹ ਘੋੜਾ ਸੀ ਜੀ, ਤੇ ਅੱਜ ਵੀ ਉਹਦੇ ਮਰਿਆਂ ਤੋਂ ਬਾਅਦ ਵੀ ਮਾਨ ਸਨਮਾਨ ਸ਼ੀਲਡਾਂ ਮਿਲ ਰਹੇ ਉਹਨਾਂ ਨੂੰ ਜੀ।
ਹਾਂਜੀ ਹਾਂ, ਪੂਰਾ ਮਾਨ ਨਾਂ ਚੱਲਦਾ ਅੱਜ ਕੱਲ੍ਹ ਉਹਦਾ ਜੀ।
ਜਿਵੇਂ ਸਿੱਧੂ ਮੂਸੇਵਾਲਾ ਕਹਿੰਦੇ ਸੀ ਲੇਜੈਂਡ ਸੀਗਾ, ਹੈ ਨਾ, ਸੇਮ ਹੀ ਆ ਜੀ।
ਹਾਂ, ਮੈਂ ਇੱਕੋ ਜਿਹੀ ਆ ਦੋਵੇਂ ਜੀ। ਹਾਂ, ਇੱਕੋ ਜਿਹੀ।
ਵਾਹ ਜੀ ਵਾਹ। ਤੇ ਵੇਖੋ ਵੀਰ ਕਿੱਡੇ ਸ਼ੌਂਕ ਦੇ ਨਾਲ ਇੱਥੇ ਲੈ ਕੇ ਆਉਂਦੇ ਆ, ਤੇ ਬੜਾ ਤਜਰਬਾ ਹੈ ਭਰਾ ਜੀ ਇਹਨਾਂ ਨੂੰ। ਤੇ ਫੋਨ ਨੰਬਰ ਦੱਸੋ ਜੀ, ਕਿਸੇ ਨੇ ਸੰਪਰਕ ਕਰਨਾ ਹੋਵੇ।
ਪਚਾਨਵੇਂ ਇੱਕ ਸੌ ਚੁਹੱਤਰ ਜ਼ੀਰੋ ਬਾਰਾਂ ਚੌਂਤੀ, ਆਪਣਾ ਉੱਪਰ ਬੋਰਡ ਲੱਗਾ ਜੀ, ਇਹਦੀ ਫੋਟੋ ਪਾ ਦਿਓ, ਸਾਰਾ ਚਲੇ ਜਾਊ ਐਡਰੈਸ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਵੀਰਾਂ ਦਾ ਨੰਬਰ ਹੈ ਜੀ, ਜਦੋਂ ਮਰਜ਼ੀ ਕਾਲ ਕਰੋ।
ਕਾਰਡ ਹੈਗੇ।
ਬਾਕੀ ਤੁਹਾਨੂੰ ਏਰੀਆ ਦਿਖਾ ਦਿੰਨੇ ਆ, ਢਿੱਲੋਂ ਫਾਰਮ, ਫਿਰੋਜ਼ਪੁਰ ਜੀਰਾ ਰੋਡ, ਸੁਰ ਸਿੰਘ ਜੀ। ਕਿਆ ਬਾਤ ਹੈ ਜੀ, ਪੂਰੀ ਕੱਦ ਕਾਠ ਵੱਲੋਂ ਤੋਂ ਬਾਈ ਜੀ ਮਨ ਖੁਸ਼ ਹੋ ਜਾਂਦਾ ਜੀ। ਪੂਰੀ ਮੰਡੀ ਦੇਖੀ, ਪਰ ਵਾਕਿਆ ਹੀ ਇਸ ਘੋੜੇ ਨਾਲ ਦਾ ਬਾਈ ਜੀ ਮੈਨੂੰ ਕੋਈ ਘੋੜਾ ਨਜ਼ਰ ਨਹੀਂ ਆਇਆ, ਕਿਉਂਕਿ ਜਿਹੜਾ ਸ਼ਾਨ ਸੀ ਉਹ ਤਾਂ ਸ਼ਾਨ ਹੀ ਸੀ ਨਾ। ਸ਼ਾਨ ਦਾ ਬਾਈ ਜੀ ਅੱਜ ਵੀ ਬਾਹਰਲੇ ਮੁਲਕਾਂ ਤੱਕ ਵੀ ਲੋਕ ਉਸ ਘੋੜੇ ਨੂੰ ਬਾਈ ਜੀ ਫੋਨ ਆਏ ਸੀ ਜਿੱਦਣ ਪੂਰਾ ਆਇਆ ਸੀ।
ਖੋਲੋ ਪਹਿਲਾਂ, ਖੋਲਣਾ ਤੇ ਵਿੱਚ ਜਿਹੜਾ ਮੈਟ ਪਿਆ।
ਤੇ ਵੱਡੇ ਵੱਡੀ ਕੀਮਤ ਦੇ ਸਲਮਾਨ ਖਾਨ ਸਲਮਾਨ ਖਾਨ, ਸੁਖਬੀਰ ਸਿੰਘ ਬਾਦਲ ਸ਼ਾਨ ਘੋੜੇ ਨੂੰ ਖਰੀਦਣ ਵਾਸਤੇ ਪਹੁੰਚੇ ਸੀ, ਪਰ ਉਹਨਾਂ ਨੇ ਨਾ ਕਰ ਦਿੱਤੀ ਸੀ। ਦਸ ਕਰੋੜ ਰੁਪਈਆ ਲਾ ਦਿੱਤਾ ਸੀ, ਪਰ ਉਹਨਾਂ ਨੇ ਘੋੜਾ ਨਹੀਂ ਸੀ ਦਿੱਤਾ। ਇਹ ਉਸੇ ਘੋੜੇ ਦਾ ਬਾਈ ਜੀ ਪੋਤਾ, ਤੇ ਤੁਸੀਂ ਕ੍ਰੋਸਿੰਗ ਕਰਾਉਣੀ ਹੋਵੇ ਤੇ ਭਰਾ ਦੇ ਨਾਲ ਬਾਈ ਜੀ ਸੰਪਰਕ ਕਰ ਸਕਦੇ ਜੀ।
ਬਾਕੀ ਦੇਖ ਸਕਦੇ ਹਾਂ ਜੀ ਸ਼ਮਸ਼ੇਰ ਘੋੜੇ ਦਾ ਨਾਂ ਤੇ ਖੁਰਲੀ ਬਾਈ ਜੀ ਦੇਖੋ ਸ਼ਮਸ਼ੇਰ, ਸ਼ਮਸ਼ੇਰ ਬਾਈ ਜੀ ਘੋੜੇ ਦਾ ਨਾਂ ਇਸ ਦਾ। ਤੇ ਆਜੋ ਨਾਲ ਦੀ ਨਾਲ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ ਜਿਹੜੇ ਲੋਕ ਇੱਥੇ ਜਨਤਾ ਪਹੁੰਚ ਰਹੀ ਹੈ ਜੀ। ਤੇ ਇੱਧਰ ਬਾਈ ਜੀ ਵੇਖੋ ਵਛੇਰੀਆਂ ਵਛੇਰੇ ਬਾਈ ਜੀ ਕਿਰਾਂ ਚੰਗੀ ਚੰਗੀ ਨਸਲ ਦੇ ਬਾਈ ਜੀ ਵੇਖੋ ਕਿਰਾਂ, ਕੋਈ ਗੱਲ ਨਹੀਂ ਬਾਈ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦਾ ਹੈ ਜੀ।
ਹਾਂ
ਤੇ ਹਰ ਇੱਕ ਜਿਹੜਾ ਦੂਰੋਂ ਦੂਰੋਂ ਬਾਈ ਜੀ ਸੇਲ ਕਰਨੇ ਆ ਵੀਰ ਜੀ,
ਇਹ ਹਾਂਜੀ ਇੱਕ ਕਰਨ ਵਾਲੀ
ਇੱਕ ਕਰਨੀ ਹੈ ਜੀ। ਤੇ ਕੀ ਰੇਟ ਰੂਟ ਹੈ ਜੀ, ਕਿਹੜੀ ਕਰਨੀ ਹੈ ਜੀ ਸੇਲ?
ਛੇ ਲੱਖ
ਅੱਛਾ ਜੀ, ਅੱਛਾ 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 ਅੱਛਾ। ਤੇ ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਹੋ ਗਈ ਛੇ ਕੁ ਮਹੀਨੇ ਜੀ।
ਛੇ ਮਹੀਨੇ ਹੈ ਜੀ। ਕੀ ਰੇਟ ਰੱਖਿਆ ਗਿਆ ਜੀ?
ਰੇਟ ਦੋ ਲੱਖ ਜੀ।
ਦੋ ਲੱਖ ਰੁਪਈਆ ਹੈ ਜੀ, ਛੇ ਮਹੀਨੇ ਦੀ ਇਹ ਹੈਗੀ ਆ ਜੀ। ਬਾਕੀ ਤੁਸੀਂ ਵੇਖ ਸਕਦੇ ਆ ਜੀ ਬਹੁਤ। ਕੋਈ ਫੋਨ ਨੰਬਰ ਸਰ?
ਇਕਾਨਵੇਂ ਸੱਤ ਪੱਚੀ ਬਾਰਾਂ ਇੱਕ ਸੌ ਬਾਹਠ।
ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਜੀ ਜਿਸ ਕਿਸੇ ਨੇ ਖਰੀਦਣੀ ਹੋਵੇ ਤਾਂ। ਨਾ ਨਾ ਨਾ, ਆਹ ਦੇਖੋ ਸਾਡੇ ਸਭਰਾਵਾਂ ਵਾਲੇ ਵੀਰ ਵੀ ਪਹੁੰਚਿਆ ਜੀ। ਦਾਰੇ ਕੇ ਘੋੜੇ ਉਹ ਆਇਆ, ਦਾਰੇ ਦਾ ਘੋੜਾ ਬੱਚਾ ਹੋਵੇ, ਸ਼ਾਨ ਘੋੜੇ ਦਾ ਬੱਚਾ ਹੋਵੇ, ਕੁੜਿਆ ਬੜਾ ਤਗੜਾ ਘੋੜਾ ਉਹ ਵੀ।
ਕਰਾ ਵੀਡੀਓ ਕਰਾ।
ਹਾਂ ਠੀਕ ਆ ਵੀਰੇ, ਠੀਕ ਆ।
ਕਹਿੰਦਾ ਸਤਿ ਸ਼੍ਰੀ ਅਕਾਲ।
ਆਹ ਵੀਰ ਸਾਡੇ ਸਭਰਾਵਾਂ ਵਾਲੇ ਪਹੁੰਚਿਆ। ਬਾਕੀ ਪੰਨੂ ਸਟੱਡ ਫਾਰਮ ਅਲੱਗ ਅਲੱਗ ਬਾਈ ਜੀ ਬਣਾਏ ਗਏ ਆ ਜਿੱਥੇ ਜਿੱਥੇ ਵੀਰ। ਦੇਖੋ ਜੀ ਸ਼ਾਹ ਸਟੱਡ ਫਾਰਮ ਗਹਿਰੀ ਤਰਨਤਾਰਨ। ਬਾਕੀ ਫੋਨ ਨੰਬਰ ਅਲ ਫਤਿਹ ਖਲੀਫਾ ਦਾ ਬੱਚਾ ਹੈ ਜੀ ਇਹ। ਕਿਆ ਵੀ ਨਾਗ ਦਾ ਬੱਚਾ ਹੀ ਕਹਿ ਸਕਦੇ, ਜਿਵੇਂ ਨਾ ਨਾਗ ਦੇ ਬੱਚੇ ਵਾਂਗੂ ਅਲਫ ਫਤਿਹ ਖਲੀਫੇ ਦਾ ਬੱਚਾ ਜਗਦੀਸ਼ ਸ਼ਾਹ ਆਪਣਾ ਸ਼ੇਰਾ।
ਹਾਂਜੀ ਹਾਂਜੀ।
ਤੇ ਕਿਹੜੇ ਘੋੜੇ ਦਾ ਬੱਚਾ ਹੈ ਜੀ, ਥੋੜੀ ਜਿਹੀ ਜਾਣਕਾਰੀ ਦਿਓ।
ਇਹ ਖਲੀਫੇ ਘੋੜੇ ਦਾ ਬੱਚਾ ਹੈ ਤੇ ਮਾਂ ਇਹਦੀ ਪਾਇਲ ਵਾਲੇ ਘੋੜੇ ਦੀ ਆ।
ਖਲੀਫੇ ਦਾ ਪਾਇਲ।
ਹਾਂਜੀ, ਪਾਇਲ ਵਾਲੇ ਜਿਹੜਾ ਵੱਡਾ ਘੋੜਾ।
ਵਾਹ, ਹਾਂਜੀ ਹਾਂਜੀ ਹਾਂਜੀ।
ਇਹ ਹਾਈਟ ਇਹਦੀ ਹੋ ਗਈ ਚੌਂਹਠ ਪਲੱਸ ਆ ਤੇ ਉਮਰ ਸਾਢੇ ਤਿੰਨ ਸਾਲ।
ਚੌਂਹਠ ਪਲੱਸ ਹੈ ਜੀ, ਸਾਢੇ ਤਿੰਨ ਸਾਲ। ਸ਼ੋਸ਼ਾ 'ਚ ਵੀ ਪਾਇਆ ਜੀ?
ਨਹੀਂ, ਐਤਕੀ ਮੋਗੇ ਪਾਉਣ ਦਾ ਇਰਾਦਾ, ਲੇਟ ਹੋ ਗਏ, ਗਾਂਹ ਮੁਕਤਸਰ ਵੇਖਾਂਗੇ।
ਬਿਲਕੁਲ ਜੀ, ਬਿਲਕੁਲ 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 ਠੀਕ ਹੈ ਜੀ। ਤੇ ਫੀਸ ਫੂਸ ਕਿੰਨੀ ਹੈ ਜੇ ਕ੍ਰੋਸਿੰਗ ਕਰਾਉਣੀ ਹੋਵੇ ਤਾਂ ਜੀ?
ਫੀਸ ਇਹਦੀ ਇੱਕੀ ਹਜ਼ਾਰ ਰੱਖੀ ਹੈ।
ਇੱਕੀ ਹਜ਼ਾਰ।
ਹਾਂਜੀ।
Phone number?
Phone number ਉਹ ਆਪਣੇ ਲਿਖੇ ਦੋ।
ਬਿਲਕੁਲ ਜੀ, ਇਹਨਾਂ ਨੰਬਰਾਂ ਤੇ ਤੁਸੀਂ ਬਾਈ ਜੀ ਸੰਪਰਕ ਕਰ ਸਕਦੇ ਇਹਨਾਂ ਵੀਰਾਂ ਦੇ ਨਾਲ ਤੇ ਰੂਹ ਖੁਸ਼ ਹੋ ਜਾਂਦੀ ਆ। ਬਾਕੀ ਵੇਖੋ ਉੱਤੇ ਵੀ ਖੁਰਲੀ ਦੇ ਨੰਬਰ ਲਿਖਿਆ ਹੋਇਆ। ਤੇ ਬਾਕੀ ਕਰਾਂ ਵੇਖੋ ਖਾਣਾ ਪੀਣਾ ਕੀ ਪਾਉਂਦੇ ਜੀ ਇਹਨੂੰ, ਖਾਣਾ ਖੁਰਾਕ ਕੀ ਹੈ ਜੀ ਇਹਦੀ?
ਖੁਰਾਕ ਤੇ ਹੁਣ ਸਿਆਲ ਚ ਬਦਲਾਂਗੇ, ਹੁਣ ਬਾਜਰਾ, ਛੋਲੇ ਤੇ ਸੋਇਆਬੀਨ ਸ਼ੁਰੂ ਕਰਾਂਗੇ।
ਅੱਛਾ, ਸੋਇਆਬੀਨ। ਵੇਖੋ ਖੁਰਾਕ ਵੀ ਚੜ੍ਹਦੀ ਕਲਾ ਨਾਲ ਬਹੁਤ ਸੋਹਣੀ ਆ। ਤੇ ਘੋੜੇ ਵੀ ਬਾਈ ਜੀ ਹੀਰਾ ਹੈ ਬਾਈ ਜੀ। ਵੇਖੋ ਹਰ ਇੱਕ ਬੰਦਾ ਫੋਟੋ ਖਿਚਾਉਣ ਲਈ ਹੋ ਜਾਂਦਾ ਹੈ ਜੀ ਮਜਬੂਰ ਵੀ ਕਿੱਡਾ ਸੋਹਣਾ ਵੀ ਮੈਂ ਤਸਵੀਰ ਖਿਚਾਵਾਂ, ਹਨਾ। ਤੇ ਹਰ ਕਰੋ ਵੀਡੀਓ ਸ਼ੇਅਰ। ਬਾਕੀ ਅੱਗੇ ਚੱਲਦੇ ਆ, ਤੈਨੂੰ ਹੋਰ ਵੀ ਦਿਖਾਉਣੇ ਆ ਬਾਈ ਜੀ। ਬਾਕੀ ਨੂਰ ਘੋੜਾ ਬਾਈ ਜੀ ਤੁਸੀਂ ਦੇਖ ਸਕਦੇ ਆ ਜੀ, ਕਿਆ ਬਾਤਾਂ ਹੈ। ਐਸ ਪੀ ਬਹੱਤਰ ਬਾਈ ਜੀ, ਇਹ ਸ਼ੋਅ ਦੇ ਵਿੱਚ ਵੀ ਭਾਊ ਜੀ ਜਿੱਤਿਆ। ਬਾਕੀ ਤੁਸੀਂ ਨੰਬਰ ਦੇਖ ਸਕਦੇ ਆ ਐਸ ਪੀ ਬਹੱਤਰ। ਬਹੁਤ ਕਿਰਪਾ ਜੀ ਤੇ ਕੱਦ ਕਾਠ ਵੀ ਬਾਈ ਜੀ। ਹਾਂਜੀ ਸਾਹਿਬ ਜੀ, ਹੈਲੋ, ਕਿਹੜੇ ਘੋੜੇ ਦਾ ਬੱਚਾ ਹੈ ਜੀ?
ਭਾਜੀ ਆਪਾਂ ਨਹੀਂ ਦੱਸ ਸਕਦੇ, ਉਧਰ ਪਤਾ ਕਰਨਾ ਪੈਣਾ।
ਅੱਛਾ ਅੱਛਾ ਅੱਛਾ, ਠੀਕ ਹੈ, ਸਾਂਭ ਸੰਭਾਲ ਵਾਲੇ ਆ ਜੀ।
ਆਪਾਂ ਨੂੰ ਪਤਾ ਨਹੀਂ, ਆਪਾਂ ਤੇ ਸਾਂਭ ਸੂਭ ਵਾਲੇ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਆਹ ਦੇਖੋ ਛਾਲਾਂ ਮਾਰਦਾ ਹੈ, ਕਿਆ ਬਾਤ ਹੈ ਜੀ। ਬਾਕੀ ਜਿਹੜੇ ਵੀਰ ਇੱਥੇ ਪਹੁੰਚ ਰਹੇ ਆ ਜੀ ਬੜੀ ਵੱਡੀ ਗਿਣਤੀ 'ਚ ਜਿਹੜੇ। ਹਾਂਜੀ ਅਫਸਰੋ, ਕਿਵੇਂ ਦਾ ਲੱਗਾ ਮੇਲਾ ਜੀ?
ਬਹੁਤ ਵਧੀਆ ਜੀ।
ਆਇਆ ਆਨੰਦ?
ਹਾਂਜੀ।
ਮੇਲੇ ਲੱਗਣੇ ਚਾਹੀਦੇ ਆ।
ਬਿਲਕੁਲ ਜੀ।
ਕੀ ਸਿੱਖਿਆ ਮਿਲਦੀ ਹੈ ਜੀ ਇਹਨਾਂ ਤੋਂ, ਜੇ ਮੰਨ ਕੇ ਚਲੋ ਜੇ ਆਪਾਂ ਰੱਖਦੇ ਆ ਤਾਂ?
ਵੇਖੋ ਜੀ, ਗੱਲ ਇਦਾਂ ਕਿ ਜਿੱਦਾਂ ਹੁਣ ਹੋ- ਆਉਣ ਵਾਲੀ ਪੀੜ੍ਹੀ ਆ, ਬੱਚੇ ਸਹੀ ਧਿਆਨ ਦੇਣਗੇ, ਨਸ਼ਿਆਂ ਤੋਂ ਬਚਣਗੇ।
ਜੀ, ਵਾਹ ਜੱਟ, ਆਹ ਗੱਲ ਕੀਤੀ ਖਰੀ।
ਹਾਂ, ਵਧੀਆ ਲੱਗੂਗਾ ਮੇਲਾ, ਕੋਈ ਵੇਖੂਗਾ, ਆਪਣੇ ਸ- ਬੱਚਿਆਂ ਨੂੰ ਪਤਾ ਲੱਗੂਗਾ। ਜਦੋਂ ਕੋਈ ਆਪਣੇ ਇੱਧਰ ਆ ਏਰੀਏ 'ਚ ਮੇਲਾ ਹੀ ਨਾ ਲੱਗੂਗਾ ਤੇ ਬੱਚਿਆਂ ਨੂੰ ਕੀ ਪਤਾ ਲੱਗੂਗਾ?
ਹਾਂ ਹਾਂ, ਉਹਨਾਂ ਫਿਰ ਗਲਤ ਕੰਮ ਹੀ ਕਰਨੇ ਆ।
ਹਾਂ, ਗਲਤੀ ਕੰਮ ਕਰਨੇ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਇਹਨੇ ਨਾਲ ਬੱਚੇ ਸਹੀ ਟਿਕਾਣੇ ਤੇ ਲੱਗੇ ਰਹਿੰਦੇ ਆ ਜੀ, ਕਿਉਂਕਿ ਆਪੇ ਹੀ ਦੇਖਭਾਲ ਕਰਨਗੇ।
ਹਾਂ, ਸਹੀ ਟਿਕਾਣੇ ਤੇ ਲੱਗੇ ਰਹਿੰਦੇ।
ਬੜੀ ਵਧੀਆ ਗੱਲ, ਇਹੋ ਗੱਲ ਬਾਈ ਜੀ ਮੇਰੇ ਮਨ 'ਚ ਸੀ।
ਬਿਲਕੁਲ ਜੀ, ਬਿਲਕੁਲ। ਚਾ ਹਾਂ, ਬਿਲਕੁਲ ਚਾਹੀਦਾ ਲੱਗਣਾ ਮੇਲਾ ਵੀਰ ਜੀ।
ਹਾਂਜੀ, ਮੇਲੇ ਲੱਗਣੇ ਚਾਹੀਦੇ। ਬੜੀ ਸੋਹਣੀ ਗੱਲ ਭਾਊ ਨੇ ਕੀਤੀ ਆ। ਧੰਨਵਾਦ ਵੀਰੇ।
ਓਕੇ ਵੀਰ ਜੀ।
ਓਕੇ। ਬਾਕੀ ਇੱਧਰ ਵਛੇਰੀਆਂ ਬਾਈ ਜੀ, ਵਛੇਰੇ ਜਿਹੜੇ ਕਰਾਂ ਵੇਚਣ ਵਿਕਾਉਣ ਵਾਲੇ ਸਾਰੇ ਹੀ ਇੱਥੇ ਆ ਬਾਈ ਜੀ। ਕਰਾਂ ਅਲੱਗ-ਅਲੱਗ ਦੇਖੋ ਤੁਸੀਂ, ਹਰ ਇੱਕ ਵੇਖੋ ਕਿੱਡੀ ਸੋਹਣੇ ਸੋਹਣੇ ਵੇਖੋ ਵਛੇਰੇ ਵਛੇਰੀਆਂ ਜਿਹੜੇ ਤੁਸੀਂ ਦੇਖ ਸਕਦੇ ਆ ਜੀ। ਇੱਥੇ ਐਤਕੀ ਦੂਸਰਾ ਜਿਹੜਾ ਮੇਲਾ ਲੱਗਾ ਜੀ ਤੇ ਲੋਕ ਬੜੇ ਆਂਦੇ ਵੀ ਮੇਲਾ ਲੱਗਣਾ ਚਾਹੀਦਾ ਹੈ ਜੀ। ਇਹਨੇ ਨਾਲ ਜਿਹੜੀ ਜਵਾਨੀ ਆ ਜੀ ਗਲਤ ਸਾਈਡ ਤੇ ਪਈ, ਗਲਤ ਕੰਮਾਂ 'ਚ ਪਈ, ਉਹ ਸਹੀ ਰਸਤੇ ਤੇ ਆ ਸਕਦੇ ਆ ਜੀ। ਬਾਕੀ ਤੁਸੀਂ ਇਹ ਬਾਜ ਦੇਖ ਸਕਦੇ ਆ ਜੀ, ਜਿਸ ਦਾ ਨਾਮ ਫਤਿਹ ਆ ਜੀ। ਹਰ ਇੱਕ ਬਾਈ ਤਸਵੀਰ ਖਿਚਾ ਰਿਹਾ ਜੀ। ਜਿੱਥੇ ਇਹ ਬਾਜ ਬੈਠ ਜਾਂਦੇ ਆ ਜੀ ਜਾਂ ਰੱਖੇ ਜਾਂਦੇ ਆ ਜੀ, ਉੱਥੇ ਹਰ ਇੱਕ ਮੋਰਚਾ ਫਤਿਹ ਹੁੰਦਾ ਜੀ। ਤੇ ਜਵਾਨ ਬੱਚੇ ਨੌਜਵਾਨ ਕਹਿ ਸਕਦੇ ਆ ਜੀ ਕਿਵੇਂ ਜਿਹੜੀਆਂ ਫੋਟੋਆਂ ਤਸਵੀਰਾਂ ਖਿਚਾਈਆਂ ਜਾ ਰਹੀਆਂ ਜੀ।
ਤੇ ਬੜਾ ਵਧੀਆ ਬਾਈ ਜੀ, ਤੁਸੀਂ ਵੇਖੋ, ਇਸ ਦਾ ਨਾਮ ਵੀਰ ਦੱਸਦਾ ਵੀ ਫਤਿਹ ਰੱਖਿਆ ਹੋਇਆ ਹੈ ਜੀ। ਤੇ ਕਿਵੇਂ ਬਾਈ ਜੀ ਬਿਠਾਇਆ, ਮਨ ਰੂਹ ਖਿੱਚੋ ਖੁਸ਼ ਹੋਣ ਵਾਲੀ ਗੱਲ ਆ ਬਾਈ ਜੀ। ਜਿਹੜੇ ਚੰਗੇ ਚੰਗੀ ਬਰੀਡ, ਚੰਗੇ ਚੰਗੇ ਜਾਨਵਰ ਕੋ ਹਰ ਇੱਕ ਤਰ੍ਹਾਂ ਦੇ ਇੱਥੇ ਆਪਾਂ ਨੂੰ। ਬਾਕੀ ਲੋਕ ਆਂਦੇ ਵੀ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਦਾ ਧੰਨਵਾਦ ਕਰਦੇ ਆ ਜਿਹੜਾ ਮੇਲਾ ਇਹ ਕਰਵਾਇਆ, ਗਾਂਹ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ ਤੇ ਮੇਲੇ ਕਰਾਏ ਜਾਣ।
ਥੱਲੇ ਰੱਖ ਦੇਣਾ।